ਇੱਕ ਵਾਰੀ ਫੇਰ ਬੜਾ ਵੱਡਾ ਹੁੰਗਾਰਾ ਮਿਲਿਆ। ਤੁਸੀਂ ਜਿਵੇਂ ਦੇਖ ਰਹੇ ਹੋ, ਲਗਾਤਾਰ ਤੁਸੀਂ ਰੋਜ਼ ਕਵਰ ਕਰ ਰਹੇ ਹੋ ਕਿ ਪਿਛਲੇ ਚਾਰ ਪੰਜ ਦਿਨਾਂ ਤੋਂ, ਹਫ਼ਤੇ ਤੋਂ ਲਗਾਤਾਰ ਰੋਜ਼ ਅਲੱਗ-ਅਲੱਗ ਇਲਾਕਿਆਂ 'ਚੋਂ ਬੜੇ ਸਮਾਜ ਦੇ ਪ੍ਰਤੀਨਿਧਿਤਵ ਕਰਨ ਵਾਲੇ ਲੋਕ ਭਾਰਤੀ ਜਨਤਾ ਪਾਰਟੀ ਦੇ ਜੁੜ ਰਹੇ ਨੇ। ਉਸੇ ਕੜੀ 'ਚ ਅੱਜ ਸਾਡੇ ਵੀਰ ਰਾਜ ਸ਼ਰਮਾ ਜੀ ਦੁੱਗਰੀ ਤੋਂ, ਜਿਹੜੇ ਕਿ ਸੋਸ਼ਲੀ ਕੰਮ ਕਰਦੇ ਹੋਏ ਉਸ ਇਲਾਕੇ ਦੇ ਵਿੱਚ ਧਰਮ ਦਾ ਕੰਮ ਕਰਦੇ ਹੋਏ ਲੋਕਾਂ ਦੇ ਵਿੱਚ ਬਹੁਤ ਪਾਪੂਲਰ ਨੇ, ਬਹੁਤ ਪ੍ਰਿਯ ਨੇ ਔਰ ਹਮੇਸ਼ਾ ਬਿਨਾਂ ਕਿਸੇ ਉਹਦੇ ਤੋਂ ਉਹਨਾਂ ਨੇ ਲੋਕਾਂ ਦੇ ਵਿੱਚ ਵਿਚਰ ਕੇ ਪਬਲਿਕ ਦੇ ਕੰਮ ਕੀਤੇ ਨੇ। ਅੱਜ ਉਹ ਐਡੀ ਵੱਡੀ ਤਾਦਾਦ ਦੇ ਵਿੱਚ ਮੇਰੀਆਂ ਭੈਣਾਂ ਔਰ ਭਰਾਵਾਂ ਦੇ ਨਾਲ, ਸਾਰੀ ਉੱਥੇ ਦੀ ਸੰਗਤ ਦੇ ਨਾਲ, ਲਗਭਗ ਸੌ ਲੋਕਾਂ ਨੂੰ ਨਾਲ ਲੈ ਕੇ ਅੱਜ ਉਹਨਾਂ ਨੇ ਇੱਥੇ ਆ ਕੇ ਬੀਜੇਪੀ ਜੁਆਇਨ ਕੀਤੀ ਆ। ਮੈਂ ਉਹਨਾਂ ਨੂੰ ਇੱਥੇ ਆਉਣ 'ਤੇ ਬਹੁਤ ਬਹੁਤ ਸਵਾਗਤ ਕਰਦਾ, ਉਹਨਾਂ ਨੂੰ ਜੀ ਆਇਆਂ ਆਖਦਾ। ਇਸ ਮੌਕੇ 'ਤੇ ਸਾਡੇ ਗੁਰਦੇਵ ਸ਼ਰਮਾ ਦੇਵੀ ਜੀ, ਸਾਡੇ ਕੈਸ਼ੀਅਰ ਬੀਜੇਪੀ ਦੇ ਔਰ ਲੁਧਿਆਣੇ ਦੀ ਸਮੁੱਚੀ ਟੀਮ ਵਿਰਾਜਮਾਨ ਆ। ਸੋ ਉਹਨਾਂ ਵੱਲੋਂ ਰਾਜ ਜੀ ਨੂੰ ਬਹੁਤ ਵੱਡਾ ਇਸ ਮੌਕੇ 'ਤੇ ਜੀ ਆਇਆਂ ਆਖਿਆ ਜਾਂਦਾ ਔਰ ਅਸੀਂ ਆਸ ਕਰਦੇ ਹਾਂ ਕਿ ਇਸ ਇਲਾਕੇ 'ਚ ਬੀਜੇਪੀ ਦਾ ਝੰਡਾ ਬੁਲੰਦ ਕਰਨ ਦੇ ਵਿੱਚ ਰਾਜ ਜੀ ਔਰ ਉਹਨਾਂ ਦੀ ਸਮੁੱਚੀ ਟੀਮ ਆਪਣਾ ਪੂਰਾ ਯੋਗਦਾਨ ਪਾਵੇ।
ਕਿੱਦਾਂ ਦਾ ਹੌਸਲਾ ਮਿਲਦਾ ਉਹ ਅਹ ਕਾਫੀ ਲੋਕ ਆ ਰਹੇ ਆ ਪਾਰਟੀ ਦੇ ਵਿੱਚ, ਕੀ ਕਹਿਣਾ?
ਮੈਂ ਇਹੀ, ਦੇਖੋ, ਜਦੋਂ ਆ ਰਹੇ ਨੇ ਤਾਂ ਮੈਂ ਇਹੀ ਬੇਨਤੀ ਕਰਨੀ ਚਾਹੂੰਗਾ ਵੀ ਇਹ ਬਦਲਦੇ ਹੋਏ ਪੰਜਾਬ ਦਾ ਇੱਕ ਸਰੂਪ ਨਜ਼ਰ ਆ ਰਿਹਾ। ਲੋਕ ਅੱਜ ਖਾਸ ਕਰਕੇ ਭਾਰਤੀ ਜਨਤਾ ਪਾਰਟੀ ਨਾਲ ਇਸ ਕਰਕੇ ਚੱਲਣਾ ਚਾਹੁੰਦੇ ਨੇ ਕਿ ਉਹ ਮੌਕੇ ਦੀਆਂ ਸਰਕਾਰਾਂ ਤੋਂ ਪਰੇਸ਼ਾਨ ਹੋ ਚੁੱਕੇ ਨੇ, ਉਹਨਾਂ ਦੇ ਝੂਠਾਂ ਤੋਂ ਪਰੇਸ਼ਾਨ ਹੋ ਚੁੱਕੇ ਨੇ। ਸੋ ਇਸ ਕਰਕੇ ਉਹਨਾਂ ਨੂੰ ਲੱਗਦਾ ਵੀ ਕਿਤੇ ਨਾ ਕਿਤੇ ਮੋਦੀ ਜੀ ਦੀਆਂ ਪਾਲਿਸੀਆਂ, ਭਾਰਤੀ ਜਨਤਾ ਦੀ ਪਾਰਟੀ ਦੀਆਂ ਪਾਲਿਸੀਆਂ ਸਾਡੇ ਦੇਸ਼ ਨੂੰ ਅੱਗੇ ਲੈ ਕੇ ਜਾ ਸਕਦੀਆਂ ਨੇ। ਉਹਦੇ ਵਿੱਚ ਰਾਸ਼ਟਰਵਾਦ ਦੀ ਭਾਵਨਾ ਨੂੰ ਮੁੱਖ ਰੱਖਦੇ ਹੋਏ ਸਾਰੇ ਜੁੜ ਕੇ ਉਹਦੇ 'ਚ ਆਪਣਾ ਯੋਗਦਾਨ ਪਾਉਣਾ ਚਾਹੁੰਦੇ ਨੇ। ਸੋ ਅੱਜ ਇਸ ਕਰਕੇ ਸਾਰੇ ਸਾਡੇ ਨਾਲ ਜੁੜ ਰਹੇ ਨੇ।
ਦੁੱਗਰੀ ਮਹਿਲਾ ਮੋਰਚਾ ਦੀ ਮੈਂ ਪ੍ਰਧਾਨ ਰੂਪਮ ਸ਼ਰਮਾ। ਬਸ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਅਸੀਂ ਆਪਣੀ ਮਹਿਲਾ ਮੋਰਚਾ ਦੀ ਟੀਮ ਨੂੰ ਬਹੁਤ ਜ਼ਿਆਦਾ ਸਟਰੋਂਗ ਕਰਕੇ ਚੱਲਾਂਗੇ, ਦੇਸ਼ ਦੇ ਲਈ ਸਾਰੇ ਕੰਮ ਕਰਾਂਗੇ ਬਸ।
ਕਿੱਦਾਂ ਲੱਗ ਰਿਹਾ? ਦੇਖੋ, ਅੱਜ ਸਮਾਜ ਸੇਵਕ ਅੱਜ ਸ਼ਾਮਲ ਹੋ ਰਹੇ ਆ, ਕੀ ਲੱਗ ਰਿਹਾ, ਕਿੱਦਾਂ ਲੱਗ ਰਿਹਾ ਮਾਹੌਲ ਦੇਖੋ?
ਮਾਹੌਲ ਬਹੁਤ ਅੱਛਾ ਲੱਗ ਰਿਹਾ, ਸਾਰਾ ਹੀ ਪੋਜ਼ੀਟਿਵ ਵਿੱਚ ਹੀ ਸਾਰੇ ਆਏ ਨੇ, ਬਹੁਤ ਖੁਸ਼ ਹੋ ਕੇ ਹੀ ਗਏ ਨੇ ਟੀਮ ਜੁਆਇਨ ਕਰਕੇ ਨਾ ਬੀਜੇਪੀ ਦੀ। Thank you.
ਹੌਸਲਾ ਬਹੁਤ ਮਿਲ ਰਿਹਾ, ਦੇਖੋ ਨਾ, ਲੋਕੀ ਆ ਰਹੇ ਪਾਰਟੀ ਦੇ ਵਿੱਚ।
ਹਾਂਜੀ, ਬਹੁਤ ਖੁਸ਼ ਹੋ ਕੇ ਹੀ ਗਏ ਨੇ ਲੋਕੀ, ਕਿਉਂਕਿ ਮੋਦੀ ਸਾਹਿਬ ਬਹੁਤ ਅੱਛੇ ਕੰਮ ਕਰ ਰਹੇ ਆ, ਇਸ ਕਰਕੇ ਉਹ ਬਹੁਤ ਹੀ ਪੋਜ਼ੀਟਿਵ ਹੋਏ ਆ ਟੀਮ ਨੂੰ ਦੇਖ ਕੇ। Thank you.